The news 7 India ਦੇਖ ਰਹੇ ਸਾਰਿਆਂ ਦਾ ਮੈਂ ਨਿਕੇਸ਼ ਸ਼ਰਮਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਭਰ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪਿੰਡਾਂ ਦੇ ਵਿੱਚ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ। ਉੱਥੋਂ ਹੀ ਜਿੱਥੇ ਕਿ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ, ਕੁਝ ਪਿੰਡਾਂ ਦੇ ਵਿੱਚ ਸਰਬਸਹਿਮਤੀ ਦੇ ਨਾਲ ਸਰਪੰਚ ਵੀ ਚੁਣਿਆ ਜਾ ਚੁੱਕਾ ਹੈ। ਸੋ ਇਸ ਟਾਈਮ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਹਲਕੇ ਟਾਂਡੇ ਦੇ ਪਿੰਡ ਟਾਹਲੀ ਵਿਖੇ, ਜਿੱਥੇ ਕਿ ਮੈਡਮ ਪਰਮਜੀਤ ਕੌਰ ਨੂੰ ਪਿੰਡ ਦੇ ਮੈਂਬਰਾਂ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਗੱਲਬਾਤ ਕਰਾਂਗੇ ਉਹਨਾਂ ਨਾਲ। ਹਾਂਜੀ ਮੈਮ, ਕਿਵੇਂ ਦੇਖਦੇ ਹੋ, ਤੁਹਾਨੂੰ ਐਡੀ ਵੱਡੀ ਜ਼ਿੰਮੇਵਾਰੀ ਜਿਹੜੀ ਕਿ ਪਿੰਡ ਵਾਸੀਆਂ ਵੱਲੋਂ ਦਿੱਤੀ ਗਈ ਹੈ, ਕਿਹੜੀਆਂ-ਕਿਹੜੀਆਂ ਡਿਵੈਲਪਮੈਂਟ ਦੇ ਕੰਮ ਤੁਹਾਡੇ ਵੱਲੋਂ ਮੁੱਖ ਤੌਰ ਤੇ ਦੇਖੇ ਜਾਣਗੇ?
ਸਰ, ਜਿਵੇਂ ਸਾਡੇ ਪਿੰਡ ਤੁਸੀਂ ਆਏ ਹੋ, ਤੁਸੀਂ ਦੇਖਿਆ ਕਿ ਚਾਰੇ ਤਰਫ ਤੋਂ ਜਿਹੜੇ ਸਾਡੇ ਪਿੰਡੀਆਂ ਦੇ ਕੰਮ ਥੋੜ੍ਹੇ ਜਿਹੇ ਅਧੂਰੇ ਨੇ, ਉਹ ਅਸੀਂ ਪੂਰੇ ਕਰਾਂਗੇ। ਇੱਕ ਸਾਡੇ ਪਿੰਡ 'ਚ ਕੈਮਰੇ ਦਾ ਕੰਮ, ਕੈਮਰੇ ਸਾਰੇ ਪਿੰਡ 'ਚ, ਕੂੜੇ ਦਾ ਨਿਕਾਸ ਜਿਹੜਾ ਅਸੀਂ ਪਿੰਡ ਤੋਂ ਬਾਹਰ ਕਰਨਾ ਚਾਹੁੰਦੇ ਹਾਂ। ਦੂਸਰਾ, ਅਸੀਂ ਪਾਰਕ ਵਾਸਤੇ ਸਰਪੰਚ ਸਾਹਿਬ ਨੇ, ਸਾਡੇ ਸਾਬਕਾ ਸਰਪੰਚ ਸਾਹਿਬ ਨੇ ਸ਼ੁਰੂ ਕੀਤਾ ਸੀ ਕੰਮ, ਉਹ ਅਸੀਂ ਪੂਰਾ ਕਰਾਂਗੇ। ਫਿਰ ਇੱਕ ਬੱਚਿਆਂ ਵਾਸਤੇ, ਅੱਜ ਕੱਲ੍ਹ ਬੱਚੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਲੱਗੇ ਰਹਿੰਦੇ, ਉਹਨਾਂ ਵਾਸਤੇ ਸਾਨੂੰ ਲਾਇਬ੍ਰੇਰੀ ਇੱਕ ਸਰਕਾਰ ਕੋਲੋਂ ਡਿਮਾਂਡ ਕਰਾਂਗੇ ਕਿ ਸਾਨੂੰ ਲਾਇਬ੍ਰੇਰੀ ਦਿੱਤੀ ਜਾਵੇ ਤਾਂ ਕਿ ਸਾਡੇ ਬੱਚੇ ਪੜ੍ਹਾਈ 'ਚ ਅੱਗੇ ਹੋ ਸਕਣ।
ਮੈਮ, ਪਿੰਡ ਵਾਲਿਆਂ ਨੇ ਜਿਹੜਾ ਕਿ ਤੁਹਾਨੂੰ ਬਹੁਤ ਹੀ ਵੱਡੀ ਜ਼ਿੰਮੇਵਾਰੀ ਨਾਲ ਨਿਵਾਜਿਆ ਹੈ, ਸੋ ਕਾਫੀ ਉਮੀਦਾਂ ਉਹਨਾਂ ਦੇ ਵੱਲੋਂ ਨੇ ਤੁਹਾਡੇ ਕੋਲ। ਸੋ ਆਪਣੇ ਵੱਲੋਂ ਇੱਕ ਸੜਕਾਂ ਦੀ ਦਿੱਕਤ ਵੀ ਦੇਖਦੇ ਹਾਂ ਅਸੀਂ ਪਿੰਡ ਦੇ ਵਿੱਚ ਕਾਫੀ ਟੁੱਟੀਆਂ ਨੇ, ਸੋ ਕਿਵੇਂ ਤੁਸੀਂ ਦੇਖਣਾ ਚਾਹੋਗੇ ਜਾਂ ਕੀ ਪਹਿਲ ਤੌਰ ਤੇ ਕਰਨਾ ਚਾਹੋਗੇ?
ਸਰ, ਸੜਕਾਂ ਦਾ ਕੰਮ ਤਾਂ ਅਸੀਂ ਪਹਿਲ ਤੌਰ 'ਤੇ ਕਰਾਂਗੇ ਤਾਂ ਕਿ ਆਉਣ ਜਾਣ ਵਾਲੇ ਸਾਰੇ ਲੋਕਾਂ ਨੂੰ, ਕਿਸੇ ਨੂੰ ਵੀ ਕੋਈ ਵੀ ਮੁਸ਼ਕਲ ਨਾ ਆ ਸਕੇ।
ਸੋ ਸਾਡੇ ਨਾਲ ਸਾਬਕਾ ਸਰਪੰਚ ਬਚਿੱਤਰ ਸਿੰਘ ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਮੈਡਮ ਪਰਮਜੀਤ ਕੌਰ ਨੂੰ ਇਹ ਜ਼ਿੰਮੇਵਾਰੀ ਪੂਰੇ ਪਿੰਡ ਦੇ ਮੈਂਬਰਾਂ ਦੇ ਨਾਲ ਸੌਂਪੀ ਗਈ ਹੈ। ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਸਰ, ਤੁਹਾਡੇ ਵੱਲੋਂ ਜਿਹੜੀ ਕਿ ਜ਼ਿੰਮੇਵਾਰੀ ਪਰਮਜੀਤ ਮੈਮ ਨੂੰ ਸੌਂਪ ਦਿੱਤੀ ਗਈ ਹੈ, ਤੇ ਤੁਹਾਡੇ ਜਿਹੜੇ ਕਿ ਰਾਜ ਦੇ ਵਿੱਚ ਕਿਹੜੇ-ਕਿਹੜੇ ਮੇਨ ਕੰਮ ਜਿਹੜੇ ਕਿ ਹੋਏ ਨੇ ਤੇ ਕਿਹੜੇ-ਕਿਹੜੇ ਜਿਹੜੇ ਹਾਲੇ ਕੰਮ ਪੈਂਡਿੰਗ ਲੱਗ ਰਹੇ ਨੇ ਤੁਹਾਨੂੰ?
ਮੇਰੇ ਜੀ, ਸਾਡੇ 10 ਸਾਲ ਦੇ ਵਿੱਚ ਅਸੀਂ ਕਾਫੀ ਕੰਮ ਜਿਹੜੇ ਉਹ ਕੀਤੇ ਆ। ਜਿਸ ਤਰ੍ਹਾਂ ਕਿ ਇੱਕ ਬਾਲਮੀਕ ਜੰਜ ਘਰ ਹੈ, ਉਹਨਾਂ ਨੂੰ ਇੱਕ ਜੰਜ ਘਰ ਬਣਾ ਕੇ ਦਿੱਤਾ, ਕਿਉਂਕਿ ਥੋੜ੍ਹਾ ਗਰੀਬ ਤਬਕਾ ਹੈ, ਉਹ ਛੋਟੇ ਮੋਟੇ ਕਾਰੋਬਾਰ, ਵਿਆਹ ਸ਼ਾਦੀਆਂ ਉੱਥੇ ਕਰ ਲੈਣਗੇ, ਉਹ ਉਹਨਾਂ ਨੂੰ ਨਵਾਂ ਬਣਾ ਕੇ ਦਿੱਤਾ, ਥੋੜ੍ਹੀ ਦੇਰ ਹੋਈ ਆ। ਉਸ ਤੋਂ ਇਲਾਵਾ ਛੱਪੜਾਂ ਦੀ ਡਿਵੈਲਪਮੈਂਟ ਅਸੀਂ ਕੀਤੀ ਹੈ ਅਤੇ ਉਸ ਤੋਂ ਇਲਾਵਾ ਜਿਸ ਤਰ੍ਹਾਂ ਇੱਕ ਦੋ ਫਿਰਨੀਆਂ ਅਸੀਂ ਜਿਹੜੀਆਂ ਸਾਡੇ ਧੂਸੀ ਬੰਨ੍ਹ ਪੈਂਦਾ, ਕਿਉਂਕਿ ਜੇ ਸਾਡਾ ਮੰਡ ਏਰੀਏ ਦਾ ਇਲਾਕਾ ਹੈ, ਜਿੱਥੇ ਤਕਰੀਬਨ ਚੌਥੀ ਪੰਜਵੀਂ ਫਸਲ ਜਿਹੜੀ ਉਹ ਸਾਡੀ ਖਰਾਬ ਹੋ ਜਾਂਦੀ ਹੈ। ਅਤੇ ਮੈਂ ਆਪਣੀ ਸਰਕਾਰ ਨੂੰ ਵੀ ਇਹ ਗੱਲ ਕਹਾਂਗਾ, ਭਾਵੇਂ ਕਿ ਉਹ ਮੈਂ ਸਰਕਾਰ ਦੇ ਵਿੱਚ ਸ਼ਾਮਲ ਹਾਂ, ਇਹ ਕਹਾਂਗਾ ਕਿ ਸਾਡੇ ਪਿੰਡ ਨੂੰ, ਲਾਸਟ ਪਿੰਡ ਆ ਸਾਡਾ ਟਾਹਲੀ ਅਤੇ ਹੁਸ਼ਿਆਰਪੁਰ ਦਾ, ਅਤੇ ਲਾਸਟ ਹੀ ਨਾ ਸਾਨੂੰ ਰੱਖਣ, ਕਿਉਂਕਿ ਸਾਨੂੰ ਸੜਕ ਹੈ ਜਿਹੜੀ ਉਹ ਕਿਤਿਓਂ ਵੀ ਸਾਨੂੰ ਜਿਹੜੀ ਹੁਸ਼ਿਆਰਪੁਰ 'ਚੋਂ ਕੋਈ ਸੜਕ ਨਹੀਂ ਲੱਗਦੀ। ਅਸੀਂ ਕਪੂਰਥਲੇ ਦੇ ਇਲਾਕੇ ਦੇ ਵਿੱਚੋਂ ਹੋ ਕੇ ਫਿਰ ਹੁਸ਼ਿਆਰਪੁਰ ਵਿੱਚ ਐਂਟਰ ਹੁੰਦੇ ਹਾਂ।
ਤੇ ਮੈਂ ਇਹ ਕਹਾਂਗਾ ਕਿ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਸਾਡੀਆਂ ਸੜਕਾਂ ਜਿਹੜੀਆਂ ਉਹ ਸਹੀ ਕਰਨ। ਹੋਰ ਕੰਮ ਜਿਹੜੇ ਮੈਂ ਸਕੂਲ ਦੇ ਵੀ ਕੀਤੇ ਆ, ਛੱਪੜਾਂ ਦੀ ਸਫਾਈ ਕੀਤੀ ਆ, ਉਸ ਤੋਂ ਇਲਾਵਾ ਸ਼ਮਸ਼ਾਨ ਘਾਟ ਦੇ ਕੰਮ ਸੀਗੇ ਉਹ ਕੀਤੇ ਆ, ਤੇ ਕਾਫੀ ਜੋ ਵੀ ਗਲੀਆਂ ਨਾਲੀਆਂ ਜੋ ਆਮ ਤਕਰੀਬਨ ਕਰਦੇ ਆ ਉਹ ਵੱਧ ਤੋਂ ਵੱਧ ਕੀਤੇ, ਜਿੰਨੇ ਵੱਧ ਤੋਂ ਵੱਧ, ਕਿਉਂਕਿ ਮੇਰੇ ਨਾਲ ਥੋੜ੍ਹਾ NRI ਦਾ ਵੀ ਸਾਥ ਸੀ, ਜਿੱਥੇ ਕਿ ਮੈਨੂੰ ਛੋਟੀ ਛੋਟੀ ਮੋਟੀ ਪ੍ਰੋਬਲਮ ਆਉਂਦੀ ਸੀ ਤੇ ਉਹ ਮੇਰਾ ਉਹ ਵੀ ਹੱਲ ਕਰ ਜਾਂਦੇ ਸੀ ਮਾੜਾ ਮੋਟਾ। ਤੇ ਇਹ ਹੁਣ ਮੈਨੂੰ ਉਮੀਦ ਹੈ ਕਿ ਜੋ ਮੈਂ ਸਰਪੰਚ ਇੱਕ ਸਾਲ ਤੋਂ ਪਹਿਲਾਂ ਤੋਂ ਇਹ ਟਾਰਗੇਟ ਬਣਾ ਕੇ ਬੈਠਾ ਸੀ ਕਿ ਇਸ ਔਰਤ ਨੂੰ ਮੈਂ, ਇਸ ਲੜਕੀ ਨੂੰ ਮੈਂ ਅੱਗੇ ਲਿਆਵਾਂ, ਕਿਉਂਕਿ ਪੜ੍ਹੇ ਲਿਖੇ ਜਿਹੜੇ ਬੱਚੇ ਆ ਉਹਨਾਂ ਦੀ ਸੋਚ ਸਾਡੇ ਨਾਲੋਂ ਵੀ ਅੱਗੇ ਜਿਹੜੀ ਉੱਚੀ ਸੋਚ ਹੈ ਕਿ ਆਪਾਂ, ਕਿਉਂਕਿ ਜਿਹੜਾ ਸਰਪੰਚ ਹੁੰਦਾ ਪਿੰਡ ਦਾ, ਉਹਦਾ ਪਿੰਡ ਪਰਿਵਾਰ ਹੁੰਦਾ। ਅਸੀਂ 10 ਸਾਲ ਆਪਣਾ ਪਰਿਵਾਰ ਸਮਝਿਆ ਤੇ ਗਾਂਹ ਵੀ ਸਮਝਾਂਗੇ, ਕਿਉਂਕਿ ਮੈਂ ਜਿਹੜਾ ਬੇਸ਼ੱਕ ਤੁਹਾਡੀ ਉਮਰ ਛੋਟੀ ਹੈ, ਮੇਰੇ ਹਿਸਾਬ ਨਾਲ 40-42 ਸਾਲ ਦੀ ਉਮਰ ਹੋਊਗੀ, ਪਰ ਇਹ ਛੋਟੀ ਆ, ਪਰ ਇਹ ਅੱਜ ਪਿੰਡ ਦੇ ਇੱਕ ਮੁਖੀਆ ਚੁਣੇ ਅਸੀਂ, ਇਹਦਾ ਪਿੰਡ ਪਰਿਵਾਰ ਹੈ। ਬਹੁਤ ਉੱਚੀ ਸੋਚ ਲੈ ਕੇ ਚੱਲਣਾ ਪੈਣਾ ਤੇ ਲੈ ਕੇ ਚੱਲੇ ਤਾਂ ਕਿ ਮੇਰੀਆਂ ਉਮੀਦਾਂ 'ਤੇ ਵੀ ਇਹ ਖਰੀ ਉਤਰੇ, ਮੈਨੂੰ ਇਹ ਪਤਾ ਲੱਗੇ ਕਿ ਮੈਂ ਵਧੀਆ ਚੋਣ ਕੀਤੀ, ਕਿ ਮੈਂ ਘਰ ਬੈਠਾ ਵੀ ਖੁਸ਼ ਹੋਵਾਂ, ਮੇਰੀ ਇਹ ਉਮੀਦ ਹੈ।
ਸੋ ਸਰ, ਕਿਵੇਂ ਦੇਖਦੇ ਹੋ ਕਿ ਪਰਮਜੀਤ ਕੌਰ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ ਹੈ? ਪਹਿਲ ਆਧਾਰ ਤੇ ਜਾਂ ਪਹਿਲੇ ਕੰਮ ਜਿਨ੍ਹਾਂ ਦੀ ਲੋੜ ਹੈ ਪ੍ਰੈਜ਼ੈਂਟ ਟਾਈਮ ਤੇ ਪਿੰਡ ਨੂੰ, ਕਿਹੋ ਜਿਹੇ ਕੰਮਾਂ ਦੀ ਤੁਹਾਡੇ ਵੱਲੋਂ ਮੰਗ ਕੀਤੀ ਜਾਂਦੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਮੈਡਮ ਪਰਮਜੀਤ ਜਿਹੜੀ ਹੈ ਬੜੀ ਮਿਲਾਪੜੀ ਕੁੜੀ ਹੈ, ਘਰ ਆਏ ਬੰਦੇ ਦਾ ਸਤਿਕਾਰ ਕਰੂਗੀ। ਇਹ ਸਭ ਤੋਂ ਵੱਡਾ ਗੁਣ ਸੀ ਇਹਦਾ। ਇਸ ਗੁਣ ਕਰਕੇ ਅਸੀਂ ਇਹਨੂੰ ਪਿੰਡ ਦਾ ਸਰਪੰਚ ਬਣਾਇਆ। ਬਾਕੀ ਜਿਹੜੇ ਪਿੰਡ ਦੇ ਸਾਡੇ ਡਿਵੈਲਪਮੈਂਟ ਦੇ ਕੰਮ ਹੈ, ਉਹ ਪਹਿਲ ਦੇ ਆਧਾਰ 'ਤੇ ਸਰਕਾਰ ਦੇ ਨਾਲ ਮਿਲ ਕੇ ਬਿਲਕੁਲ ਕਰਾਏਗੀ, ਸਾਨੂੰ ਪੂਰੀ ਉਮੀਦ ਹੈ ਇਹਦੇ।
ਸੋ ਇਹ ਸੀ ਸਾਡੇ ਨਾਲ ਮੌਜੂਦ ਟਾਹਲੀ ਪਿੰਡ ਤੋਂ ਲੋਕ, ਜਿਨ੍ਹਾਂ ਵੱਲੋਂ ਸਰਬਸਹਿਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਹੈ। ਸੋ ਜਿਨ੍ਹਾਂ ਦੇ ਨਾਲ ਆਪਣੀ ਟੀਮ ਦਾ ਨਿਊਜ਼ 7 ਵੱਲੋਂ ਗੱਲਬਾਤ ਕੀਤੀ ਗਈ ਹੈ। ਸੋ ਅਗਲੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਚੈਨਲ ਦਾ ਨਿਊਜ਼ 7 ਨਾਲ। ਮੈਂ ਅਨਿਕੇਤ, ਕੈਮਰਾਮੈਨ ਕਰਨ ਦੇ ਨਾਲ, ਹੁਸ਼ਿਆਰਪੁਰ ਤੋਂ।